ਮੈਂ ਬਲਵੀਰ ਸਿੰਘ ਫਗਲਾਣਾ ਜੀ, ਹੁਸ਼ਿਆਰਪੁਰ, ਪ੍ਰਧਾਨ ਰਾਜਨੀਤਿਕ ਜਨਰਲ ਵਿੰਗ ਪੰਜਾਬ। ਸੋ ਅੱਜ ਸਾਡਾ ਜਿਹੜਾ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਸੀ ਕਿ ਅਸੀਂ ਲੰਬੇ ਸਮੇਂ ਤੋਂ ਇੱਕ ਜਿਹੜੀ ਮੰਗ ਕਰ ਰਹੇ ਹਾਂ ਕਿ ਸਾਡਾ ਜਨਰਲ ਵਰਗ ਦਾ ਜਿਹੜਾ ਕਮਿਸ਼ਨ ਆ, ਉਹ ਸਥਾਪਿਤ ਕਰਕੇ ਉਹਦਾ ਚੇਅਰਮੈਨ ਲਗਾਇਆ ਜਾਵੇ। ਲੇਕਿਨ ਪਿਛਲੀ ਸਰਕਾਰ ਨੇ ਕਮਿਸ਼ਨ ਸਥਾਪਿਤ ਕਰਕੇ ਉਹਦੇ ਚੇਅਰਮੈਨ ਲਗਾ ਦਿੱਤੇ ਸੀ, ਲੇਕਿਨ ਉਹ ਜਿਹੜਾ ਚੇਅਰਮੈਨ ਹੈ, ਰਿਜ਼ਾਈਨ ਕਰਨ ਕਰਕੇ ਅੱਜ ਤੱਕ ਉਹ ਜਿਹੜੀ ਸੀਟ ਖਾਲੀ ਪਈ ਹੈ। ਸਾਡੇ ਜਨਰਲ ਵਰਗ ਨੂੰ ਜਿਹੜੀਆਂ ਅੱਜ ਕੋਈ ਦਰਪੇਸ਼ ਮੁਸ਼ਕਲਾਂ ਆਉਂਦੀਆਂ, ਸਿਆਸੀ ਮੁਸ਼ਕਲਾਂ ਆਉਂਦੀਆਂ, ਅਹ ਸਮਾਜਿਕ ਮੁਸ਼ਕਲਾਂ ਆਉਂਦੀਆਂ, ਉਹਦੇ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਚੇਅਰਮੈਨ ਹੈ ਜਨਰਲ ਦਾ, ਨਿਯੁਕਤ ਕੀਤਾ ਜਾਵੇ। ਅਗਰ ਸਰਕਾਰ ਸਾਡਾ ਇਹ ਚੇਅਰਮੈਨ ਨਿਯੁਕਤ ਨਹੀਂ ਕਰਦੀ, ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹ ਫਿਰ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਜਿਹੜੀ ਪਾਰਟੀ ਸਾਡੀ ਬਾਂਹ ਫੜੂਗੀ, ਸਾਨੂੰ ਵਿਸ਼ਵਾਸ ਦੇਊਗੀ, ਤੇ ਉਹਦੀ ਅਸੀਂ ਹਮਾਇਤ ਕਰਾਂਗੇ।
ਰਾਜਨੀਤਿਕ ਵਿੰਗ ਆ ਜਿਹੜਾ, ਇਹ ਰਾਜਨੀਤਿਕ ਪਾਰਟੀਆਂ ਤੋਂ ਸਤਾਏ ਹੋਏ ਲੋਕਾਂ ਨੇ ਬਣਾਇਆ ਤੇ ਸਾਡੀ ਕਿਸੇ ਵੀ ਪਾਰਟੀ ਨੇ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਭਾਵੇਂ ਉਹ ਅਹ, ਕੌਮੀ ਪਾਰਟੀਆਂ ਨੇ, ਭਾਵੇਂ ਉਹ ਖੇਤਰੀ ਪਾਰਟੀਆਂ ਨੇ, ਉਹਨਾਂ ਚੋਂ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜੀ। ਇਸ ਕਰਕੇ ਸਾਨੂੰ ਮਜਬੂਰੀ ਵਸ ਇਹ ਰਾਜਨੀਤਿਕ ਵਿੰਗ ਜਿਹੜਾ ਜਨਰਲ ਕੈਟਾਗਰੀ ਦਾ ਬਣਾਉਣਾ ਪਿਆ। ਤੇ ਇਹਦੇ 'ਚ ਮੁੱਖ ਮੰਗ ਅਸੀਂ ਕਮਿਸ਼ਨ ਦੀ ਲੈ ਕੇ ਚੱਲੇ ਹਾਂ। ਉਸ ਤੋਂ ਇਲਾਵਾ ਜਿਹੜੀ ਸਾਡੀ ਪੁਰਾਣੀ ਮੰਗ ਚੱਲੀ ਆ ਰਹੀ ਹੈ, ਉਹ ਹੈਗਾ ਵੀ ਰਾਖਵਾਂਕਰਨ ਦਾ ਆਧਾਰ ਤੇ ਹੋਰ ਵੱਖ-ਵੱਖ ਸਹੂਲਤਾਂ ਜਿਹੜੀਆਂ ਤੁਸੀਂ ਲੋਕਾਂ ਨੂੰ ਦਿੰਦੇ ਹੋ ਸਰਕਾਰ ਵੱਲੋਂ, ਉਹਨਾਂ ਦਾ ਆਧਾਰ ਹੈ ਜਿਹੜਾ ਜਾਤ ਦੀ ਬਜਾਏ ਆਰਥਿਕ ਹੋਣਾ ਚਾਹੀਦਾ। ਤੇ ਮੈਰਿਟ ਦੇ ਆਧਾਰ ਤੇ ਜਿਹੜੇ ਹੈਗੇ ਆ ਦਾਖਲੇ, ਅਸੀਂ ਚਾਹੁੰਦੇ ਆ ਵੀ ਤੁਸੀਂ ਕਿਸੇ ਦੀ ਮਦਦ ਇਕਨੋਮਿਕਲੀ ਕਰ ਦਿਓ। ਨੌਕਰੀਆਂ ਜਿਹੜੀਆਂ ਉਹ ਮੈਰਿਟ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ, ਦਾਖਲੇ ਮੈਰਿਟ ਦੇ ਆਧਾਰ ਤੇ ਹੋਣੇ ਚਾਹੀਦੇ ਆ। ਉੱਥੇ ਜਿਹੜਾ ਪੱਖਪਾਤ ਜਿਹੜਾ ਹੈਗਾ ਮੈਰਿਟ ਦੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲ ਜਿਹੜੇ ਚੰਗੇ ਲੋਕ ਡਾਕਟਰ ਸਾਡੇ ਬਣਨਗੇ, ਚੰਗੇ ਲੋਕ ਇੰਜੀਨੀਅਰ ਬਣਨਗੇ। ਜੇਕਰ ਤੁਸੀਂ ਰਾਖਵਾਂਕਰਨ ਦੇ ਆਧਾਰ ਤੇ ਅ, ਘੱਟ ਮੈਰਿਟ ਵਾਲਿਆਂ ਨੂੰ ਤੁਸੀਂ ਲਾਉਂਗੇ, ਉਹ ਕਿਤੇ ਨਾ ਕਿਤੇ ਤਾਂ ਪ੍ਰੋਬਲਮ ਹੈਗੀ ਆ। ਤੇ ਦੂਜੀ ਗੱਲ ਜਿਹੜੀ ਹੈਗੀ ਆ, ਹੁਣ ਅੱਜ ਦੀ ਜਿਹੜੀ ਸਥਿਤੀ ਹੈ, ਉਹਦੇ 'ਚ ਇਹ ਚੱਲ ਰਿਹਾ ਵੀ ਪੰਜਾਹ ਪਰਸੈਂਟ ਤਾਂ ਰਿਜ਼ਰਵੇਸ਼ਨ ਪਹਿਲੇ ਹੀ ਸੀ, ਦਸ ਪਰਸੈਂਟ ਜਿਹੜਾ ਹੈਗਾ ਜਨਰਲ ਕੈਟਾਗਰੀ ਦੇ ਵੀਕਰ ਸੈਕਸ਼ਨ ਨੂੰ ਦੇ ਦਿੱਤੀ ਜੀ, ਸੱਠ ਪਰਸੈਂਟ ਹੋ ਗਈ। ਉੱਥੇ ਹੀ ਬਸ ਨਹੀਂ, ਜਿਹੜੇ ਰਿਜ਼ਰਵ ਕੈਟਾਗਰੀ ਦੇ ਕੈਂਡੀਡੇਟ ਮੈਰਿਟ ਦੇ ਵਿੱਚ ਆਉਣ ਲੱਗ ਗਏ, ਉਹਨਾਂ ਨੂੰ ਜਨਰਲ ਦੀਆਂ ਸੀਟਾਂ ਦੇ ਦਿੱਤੀਆਂ ਜਾਂਦੀਆਂ। ਇੱਥੋਂ ਤੱਕ ਕਿ ਜਿਹੜੇ ਬਾਹਰਲੇ ਸਟੇਟਾਂ ਦੇ ਜਿੰਨੇ ਵੀ ਕੈਂਡੀਡੇਟ ਚੁਣੇ ਜਾਂਦੇ, ਉਹਨਾਂ ਦੀ ਜਾਤੀ ਕੋਈ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਜਨਰਲ ਦੀਆਂ ਸੀਟਾਂ ਦਿੱਤੀਆਂ ਜਾਂਦੀਆਂ। ਤੇ ਇਸ ਕਰਕੇ ਸਾਡੀਆਂ ਜਿਹੜੀਆਂ ਸੀਟਾਂ ਨੇ, ਚਾਲੀ ਪਰਸੈਂਟ ਸਾਡੇ ਕੋਲ ਬਚਦੀਆਂ ਸੀ, ਉਹ ਤਾਂ ਵੀਹ ਪਰਸੈਂਟ ਰਹਿ ਗਈਆਂ। ਸੋ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਜੇ ਜਿੰਨਾ ਕੋਟਾ ਤੁਸੀਂ ਦਿੱਤਾ, ਉਸ ਕੋਟੇ ਤੱਕ ਸੀਮਿਤ ਰਹਿਣਾ ਚਾਹੀਦਾ। ਇਹ ਸਾਰੀਆਂ ਪਾਰਟੀਆਂ ਤੋਂ ਅਸੀਂ ਮੰਗ ਕਰਦੇ ਹਾਂ। ਕਮਿਸ਼ਨ ਦੀ ਅਸੀਂ ਪੰਜਾਬ ਸਰਕਾਰ ਤੋਂ ਇਸ ਕਰਕੇ ਮੰਗ ਕਰਦੇ ਹਾਂ ਕਿਉਂਕਿ ਉਹਨਾਂ ਨੇ ਇਹ ਕਮਿਸ਼ਨ ਦਾ ਚੇਅਰਮੈਨ ਲਾਉਣਾ। ਪਰ ਜਿਹੜੀਆਂ ਰਾਖਵਾਂਕਰਨ ਨਾਲ ਸੰਬੰਧਿਤ ਜਾਂ ਹੋਰ ਵੱਖ-ਵੱਖ ਸਹੂਲਤਾਂ ਨਾਲ ਸੰਬੰਧਿਤ ਜਿਹੜਾ ਹੈਗਾ, ਉਹਨਾਂ ਚੋਂ ਅਸੀਂ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦਾ। ਇਹ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਕਰਕੇ ਗਏ ਨੇ। ਵਰਦੀਆਂ ਦੇ ਵਿੱਚ ਵਿਤਕਰਾ ਕੀਤਾ ਜਾਂਦਾ ਸੀ। ਜਨਰਲ ਤੇ ਬੀਸੀ ਮੁੰਡੇ ਸੀ ਜਿਹੜੇ, ਉਹਨਾਂ ਨੂੰ ਵਰਦੀ ਨਹੀਂ ਸੀ ਮਿਲਦੀ।
ਇਹ ਚਰਨਜੀਤ ਦੀ ਸਰਕਾਰ ਹੈ ਜਿਹੜੀ ਫੈਸਲਾ ਲੈ ਕੇ ਗਈ ਹੈ। ਹੁਣ ਇਸ ਵਾਰੀ ਵਰਦੀਆਂ ਜਿਹੜੀਆਂ ਹੈਗੀਆਂ, ਉਹ ਇਸ ਸਰਕਾਰ ਨੇ ਸਾਰੇ ਬੱਚਿਆਂ ਨੂੰ ਦਿੱਤੀਆਂ ਨੇ। ਉਹਦੇ ਚ ਜਨਰਲ ਨੂੰ ਵੀ ਮਿਲੀਆਂ ਤੇ ਬੀਸੀ ਨੂੰ ਵੀ ਮਿਲੀਆਂ ਤੇ ਅਸੀਂ ਉਹਨਾਂ ਦੇ ਧੰਨਵਾਦੀ ਵੀ। ਇੱਕ ਉਹ ਸ਼ੁਰੂ ਕੀਤੀ ਸੀ ਉਹਨਾਂ ਨੇ ਜਨਰਲ ਕੈਟਾਗਰੀ ਦੇ ਜਿਹੜੇ ਮੈਰਿਟ ਦੇ ਹਿਸਾਬ ਨਾਲ ਉਹਨਾਂ ਨੂੰ ਵਜ਼ੀਫਾ ਯੋਜਨਾ ਸੀ, ਜਿਹਨੂੰ ਮੁੱਖ ਮੰਤਰੀ ਵਜ਼ੀਫਾ ਯੋਜਨਾ ਦਾ ਨਾਮ ਦਿੱਤਾ ਗਿਆ ਸੀ, ਉਹ ਉਹਨਾਂ ਨੇ ਸ਼ੁਰੂ ਕੀਤੀ ਸੀ। ਪਰ ਇਸ ਸਰਕਾਰ ਨੇ ਪਹਿਲੇ ਸਾਲ ਦੇ ਵਿੱਚ, ਪਤਾ ਨਹੀਂ ਉਹਨਾਂ ਨੂੰ ਪਤਾ ਨਹੀਂ ਸੀ, ਉਹਦੇ ਚ ਲਗਭਗ ਤੀਹ ਕਰੋੜ ਦੇ ਨੇੜੇ ਤੇੜੇ ਬਜਟ ਹੈ ਜਿਹੜਾ ਰੱਖਿਆ ਗਿਆ ਸੀ, ਪਰ ਉਹ ਜਨਰਲ ਕੈਟਾਗਰੀ ਦੇ ਸਟੂਡੈਂਟਸ ਨੂੰ ਦਿੱਤਾ ਨਹੀਂ ਗਿਆ। ਉਸ ਤੋਂ ਬਾਅਦ ਦੂਜੇ ਸਾਲ ਦੇ ਬਜਟ ਦੇ ਵਿੱਚ ਉਹਨਾਂ ਨੇ ਉਹ ਸਕੀਮ ਖਤਮ ਕਰਤੀ, ਉਹਦੇ ਵਿੱਚ ਜ਼ੀਰੋ ਬਜਟ ਰੱਖਿਆ। ਫਿਰ ਅਸੀਂ ਮੰਗ ਪੱਤਰ ਦਿੱਤੇ। ਇਸ ਵਾਰੀ ਅਸੀਂ ਫਿਰ ਸਰਕਾਰ ਦੇ ਧੰਨਵਾਦੀ ਵੀ ਉਸ ਗੱਲ 'ਚ ਵੀ ਘੱਟੋ ਘੱਟ ਸ਼ੁਰੂ ਤਾਂ ਕੀਤੀ, ਛੇ ਕਰੋੜ ਦੀ ਜਿਹੜੀ ਅਮਾਉਂਟ ਹੈ ਇਸ ਸਰਕਾਰ ਨੇ ਹੁਣ ਉਹ ਵਜ਼ੀਫਾ ਯੋਜਨਾ ਜਿਹੜੀ ਮੁੱਖ ਮੰਤਰੀ ਦੀ ਹੈ, ਉਹ ਜਨਰਲ ਕੈਟਾਗਰੀ ਦੇ ਵਿਦਿਆਰਥੀਆਂ ਲਈ ਰੱਖੀ ਹੈ। ਜਿਹੜੀ ਜਿਹੜੀ ਗੱਲ ਸਰਕਾਰ ਸਾਡੀ ਦੇਖੋ ਮੰਨਦੀ ਹੈ, ਅਸੀਂ ਉਹਦੀ ਸ਼ਲਾਘਾ ਵੀ ਕਰਦੇ ਆ, ਪਰ ਕਮਿਸ਼ਨ ਦੀ ਮੰਗ ਸਾਡੀ ਬੜੀ ਅਹਿਮ ਹੈ। ਇਸ ਕਰਕੇ ਅਸੀਂ ਸਰਕਾਰ ਦਾ, ਜੇਕਰ ਉਹ ਸਾਡੀ ਮੰਗ ਨੂੰ ਨਹੀਂ ਮੰਨਦੇ, ਤਾਂ ਇਹਨਾਂ ਚੋਣਾਂ ਦੇ ਵਿੱਚ ਜ਼ਰੂਰ ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਾਂਗੇ। ਜੇਕਰ ਉਹ ਸਾਡੀ ਗੱਲ ਮੰਨਣ ਨੂੰ ਤਿਆਰ ਹੈ, ਸਾਡੇ ਨਾਲ ਕੋਈ ਮੀਟਿੰਗ ਕਰਨ ਨੂੰ ਤਿਆਰ ਹੈ, ਸਾਡੇ ਨਾਲ ਕੋਈ ਵਾਅਦਾ ਕਰਨ ਨੂੰ ਤਿਆਰ ਹੈ, ਤਾਂ ਅਸੀਂ ਆਉਣ ਵਾਲੇ ਦੇ ਸਮੇਂ ਦੇ ਵਿੱਚ ਵਿਚਾਰ ਕਰਕੇ ਅਗਲਾ ਫੈਸਲਾ ਲਵਾਂਗੇ ਵੀ ਕਿਸ ਪਾਰਟੀ ਦੀ ਹਮਾਇਤ ਕਰਨੀ ਹੈ ਜਾਂ ਨਹੀਂ ਕਰਨੀ ਹੈ। ਉਹ ਫੈਸਲਾ ਸਾਡੇ ਅਗਲੇ ਵਿਚਾਰ ਤੇ ਰਹੇਗਾ। ਤੁਸੀਂ ਜਾਤੀ ਜਨਗਣਨਾ ਤੇ ਜੇਕਰ ਗੱਲ ਕਰੀਏ ਆਪਾਂ, ਇਹ ਤਾਂ ਵੈਸੇ ਹੀ ਨਹੀਂ ਬਣਦੀ ਕਿਉਂਕਿ ਪਾਲਿਸੀ ਦੇ ਅਗੇਂਸਟ ਹੈ, ਕਿਉਂਕਿ ਆਪਾਂ ਇੱਕ ਪਾਸੇ ਤਾਂ ਕਹਿੰਦੇ ਆ ਵੀ ਇਹ ਵੱਧ ਆਬਾਦੀ ਹੈ ਜਿਹੜੀ ਦੇਸ਼ ਦਾ ਸੱਤਿਆਨਾਸ਼ ਕਰ ਰਹੀ ਹੈ, ਇੱਕ ਪਾਸੇ ਆਪਾਂ ਉਤਸ਼ਾਹਤ ਕਰ ਰਹੇ ਹਾਂ ਵੀ ਜਿਹਦੀ ਆਬਾਦੀ ਵਧੂਗੀ ਉਹਨੂੰ ਅਸੀਂ ਸਹੂਲਤਾਂ ਦੇਵਾਂਗੇ। ਇਹ ਤਾਂ ਵੈਸੇ ਹੀ ਦੋ ਬੱਚਿਆਂ ਤੋਂ ਵੱਧ ਬੱਚਿਆਂ ਵਾਲੇ ਦੀ ਵੈਸੇ ਰਿਜ਼ਰਵੇਸ਼ਨ ਬੰਦ ਹੋ ਜਾਣੀ ਚਾਹੀਦੀ ਹੈ।
ਬੈਕਵਰਡ ਕਲਾਸ ਕਹਿੰਦਾ ਸਭ ਤੋਂ ਜ਼ਿਆਦਾ ਧੱਕਾ ਸਾਡੇ ਨਾਲ ਹੋ ਰਿਹਾ ਨੌਕਰੀਆਂ 'ਚ।
ਨਹੀਂ ਨਹੀਂ ਮੈਂ ਮੈਂ ਇਸ ਗੱਲ ਨਾਲ ਤੁਹਾਡੀ ਨਾਲ ਜਿਹੜੀ ਗੱਲ ਮੈਂ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਆਪਾਂ ਇਸ ਗੱਲ ਨੂੰ ਉਹ ਉਹਦੇ ਨਾਲ ਆਧਾਰ ਬਣਾ ਕੇ ਚੱਲਾਂਗੇ, ਫਿਰ ਤਾਂ ਆਪਾਂ ਉਤਸ਼ਾਹਤ ਕਰਾਂਗੇ ਨਾ ਵੀ ਜਨਸੰਖਿਆ ਵਧਾਓ।